Bharat News ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਜੋ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜੁੜੀ ਹੋਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਕਤਲ ਕੀਤਾ ਅਤੇ ਕਤਲ ਕਰਨ ਤੋਂ ਬਾਅਦ ਚ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਹੋਰ ਵੀ ਕਈ ਕੁੜੀਆਂ ਨੂੰ ਧਮਕੀ ਦੇਣੀ ਸ਼ੁਰੂ ਕਰ ਦਿੱਤੀ। ਉਹਨਾਂ ਬਿਲਕੁਲ ਸਿੱਧਮ ਸਿੱਧਾ ਕਹਿ ਦਿੱਤਾ ਕਿ ਜਿਹੜੀਆਂ ਇਹ ਕੁੜੀਆਂ ਲੱਚਰਤਾ ਨੂੰ ਵਧਾਵਾ ਦਿੰਦੀਆਂ ਨੇ, ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਹੋ ਸਕਦਾ ਹੈ ਇਹਨਾਂ ਦੀ ਲਾਸ਼ ਵੀ ਨਾ ਲੱਭੇ। ਤਾਂ ਇਸ ਦਾ ਵਿਰੋਧ ਵੀ ਹੋਣਾ ਨਾਲ ਦੀ ਨਾਲ ਸ਼ੁਰੂ ਹੋ ਚੁੱਕਿਆ ਹੈ। ਆਪ ਜੀਆਂ ਨੂੰ ਦੱਸਾਂਗੇ ਕਿ ਨਹਿੰਗ ਹਰਜੀਤ ਸਿੰਘ ਰਸੂਲਪੁਰ ਨੇ ਵੀ ਸੋਸ਼ਲ ਮੀਡੀਆ ਤੇ ਕਹਿ ਦਿੱਤਾ ਹੈ ਕਿ ਜਿਹੜਾ ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਕੁੜੀਆਂ ਨੂੰ ਧਮਕੀਆਂ ਦਿੰਦਾ, ਇਹ ਸਰਾਸਰ ਗਲਤ ਹੈ। ਇਹ ਕੌਣ ਹੁੰਦਾ ਹੈ ਧਮਕੀਆਂ ਦੇਣ ਵਾਲਾ? ਇੱਕ ਪਾਸਿਓਂ ਤਾਂ ਨਿਹੰਗ ਸਿੰਘ ਦਾ ਜੋ ਬਾਣਾ ਹੈ ਉਹ ਪਾਇਆ ਹੋਇਆ ਹੈ। ਜੇਕਰ ਇਸਨੇ ਕੁਝ ਦੇਖਣਾ ਹੈ ਤਾਂ ਸਾਡੇ ਨਾਲ ਦੇਖ ਲਵੇ। ਤੁਸੀਂ ਇਸ ਨਿਹੰਗ ਦੀ ਜ਼ਬਾਨੀ ਆਪ ਹੀ ਸੁਣੋਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ
ਇਹ ਪੰਜਾਬ ਦਾ ਛਿੱਤਰਾਂ ਦੀ ਕਮੀ ਆ ਇਹਨੂੰ। ਅੱਜ ਕਿਸੇ ਧੀ ਨੂੰ ਹੱਥ ਲਾ ਕੇ ਦਿਖਾਇਓ, ਜੇ ਨਾ ਛਿੱਤਰ ਮਾਰੇ ਤਾਂ ਹਰਜੀਤ ਨਾ ਕਿਹੋ। ਮਰਡਰ ਕੀਤਾ, ਉਸ ਕੁੜੀ ਦੇ ਨਾਮ ਤੇ ਦਹਿਸ਼ਤ ਫੈਲਾ ਰਿਹਾ। ਇਹਦੀ ਇੱਕੇ ਜਗ੍ਹਾ, ਇਹਦੀ ਜੇਲ੍ਹ ਜਗ੍ਹਾ।
ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਹਾਂ, ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਭ ਕੇ ਮਾਰ ਸਕਦੇ ਹਾਂ।
ਇਹ ਦੀਪਿਕਾ ਲੁਥਰਾ, ਇਹ- ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗ ਆ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ।
ਬੇਸਿਕਲੀ ਇਹ ਬਾਣੇ ਦੇ ਵਿੱਚ ਬੈਠੇ ਇੱਕ ਗੈਂਗਸਟਰ ਨੇ, ਨਾਟ ਏ ਗੁਰੂ ਦਾ ਸਿੱਖ।
ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇ ਕੋਈ ਦੋ ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ।
ਜੇ ਕਿਸੇ ਨੇ ਭੁੱਲ ਭੁਲੇਖੇ ਵੀ, ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ, ਤੇ ਉਹਨੇ ਕਦੇ ਇਹ ਕਹਿਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ ਬਾਜ਼ਾਰ 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ।
ਰਿਸ਼ਤੇਦਾਰ ਆ, ਭੈਣ ਆ, ਇਹਦਾ ਕਿਆ ਖੂਨ ਦਾ ਰਿਸ਼ਤਾ ਹੈ? ਅੱਜ ਇਹ ਬਾਹਰਲੀ ਸਟੇਟ ਤੋਂ ਆ ਕੇ ਆਪਣੇ ਨਾਮ ਦੇ ਨਾਲ ਕੌਰ ਲਾ ਰਹੀ ਆ। ਅੰਮ੍ਰਿਤਪਾਲ ਕਿਹੜਾ ਖ- ਆਪਣੇ ਸਿੱਖਾਂ ਦੇ ਘਰ ਜੰਮੇ ਨੇ? ਜੇ ਆਪਣੇ ਪੀੜ੍ਹੀ ਸੋਟੇ ਸੋਟਾ ਫੇਰੇ ਤੇ ਪਿਛੋਕੜ ਇਹਦਾ ਕੀ ਆ? ਕਦੇ ਵੀ ਕਿਸੇ ਸਿੱਖ ਨੇ ਕਿਸੇ ਨਿਹੱਥੇ ਤੇ ਵਾਰ ਨਹੀਂ ਕੀਤਾ, ਔਰ ਬਾਹਰ ਇਹ ਜਾਣਿਆ ਜਾਂਦਾ ਕਿ ਸਿੱਖ ਔਰਤਾਂ ਤੇ ਹੱਥ ਨਹੀਂ ਚੱਕਦੇ। ਤੇ ਅੱਜ ਇਹਨੇ ਇੱਕ ਧੀ ਨੂੰ ਮਾਰ ਕੇ, ਕਿਸੇ ਦੀ ਬੇਟੀ ਨੂੰ ਮਾਰ ਕੇ ਅੱਜ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਬਾਹਰਲੀਆਂ ਏਜੰਸੀਆਂ ਨੂੰ ਖੁਸ਼ ਕੀਤਾ ਜਾ ਰਿਹਾ ਹੈ। ਅੱਜ ਇੱਕ ਕੁੜੀ ਨੂੰ ਮਾਰ ਕੇ ਕੀ ਸਾਬਤ ਕਰਨਾ ਚਾਹੁੰਦਾ, ਇਹ ਬਹਾਦਰੀ ਦਿਖਾ ਰਹੇ ਨੇ। ਦੂਜਾ, ਪੰਜਾਬ 'ਚ ਇਹ ਦਹਿਸ਼ਤ ਫੈਲਾਉਣਾ ਚਾਹੁੰਦੇ ਨੇ ਕਿ ਮੇਰੇ ਬਿਨਾਂ ਇਹ ਨਹੀਂ ਹੋਊਗਾ। ਕਿਉਂ? ਕੀ ਲੱਗਦਾ ਇਹ ਪੰਜਾਬ ਦਾ? ਛਿੱਤਰਾਂ ਦੀ ਕਮੀ ਆ ਇਹਨੂੰ। ਅੱਜ ਕਿਸੇ ਧੀ ਨੂੰ ਹੱਥ ਲਾ ਕੇ ਦਿਖਾਇਓ, ਜੇ ਨਾ ਛਿੱਤਰ ਮਾਰੇ ਤਾਂ ਹਰਜੀਤ ਨਾ ਕਿਹੋ। ਬੇਸਿਕਲੀ ਇਹ ਬਾਣੇ ਦੇ ਵਿੱਚ ਬੈਠੇ ਇੱਕ ਗੈਂਗਸਟਰ ਨੇ, ਨਾਟ ਏ ਗੁਰੂ ਦਾ ਸਿੱਖ। ਕਿਆ ਇਹਦਾ ਉਹ ਰਿਸ਼ਤੇਦਾਰ ਆ, ਭੈਣ ਆ, ਇਹਦਾ ਕਿਆ ਖੂਨ ਦਾ ਰਿਸ਼ਤਾ ਹੈ?
ਅੱਜ ਇਹ ਬਾਹਰਲੀ ਸਟੇਟ ਤੋਂ ਆ ਕੇ ਆਪਣੇ ਨਾਮ ਦੇ ਨਾਲ ਕੌਰ ਲਾ ਰਹੀ ਆ। ਅੰਮ੍ਰਿਤਪਾਲ ਕਿਹੜਾ ਖ- ਆਪਣੇ ਸਿੱਖਾਂ ਦੇ ਘਰ ਜੰਮੇ ਨੇ? ਜੇ ਆਪਣੇ ਪੀੜ੍ਹੀ ਸੋਟੇ ਸੋਟਾ ਫੇਰੇ ਤੇ ਪਿਛੋਕੜੀ ਦਾ ਕੀ ਆ? ਅੱਜ ਇੱਕ ਕੁੜੀ ਦੇ ਕੰਟੈਂਟ ਪਿੱਛੇ ਉਹਨੂੰ ਕਿਹਨੇ, ਗਵਰਨਮੈਂਟ ਨੇ ਕਿਹਾ ਹੈ? ਕਿਆ ਮਾਨਯੋਗ ਡੀਜੀਪੀ ਸਾਹਿਬ ਨੇ ਕਿਹਾ ਤਾਂ ਵੀ ਤੂੰ ਇਹ ਚੀਜ਼ਾਂ ਨੂੰ ਬੰਦ ਕਰਾ? ਹਰ ਇੱਕ ਬੰਦੇ ਦਾ ਰਾਈਟ ਹੈ। ਤੁਸੀਂ ਇਸ ਫੋਨ ਦੇ ਵਿੱਚ ਕੀ ਦੇਖਣਾ ਹੈ, ਕੀ ਨਹੀਂ ਦੇਖਣਾ, ਇਹ ਤੁਹਾਡੇ ਆਪਣੇ ਹੱਥ ਵਿੱਚ ਹੈ, ਨਾ ਕਿ ਕਿਸੇ ਦੇ। ਤੁਸੀਂ ਚੰਗਾ ਦੇਖ ਲਓ, ਮਾੜਾ ਦੇਖ ਲਓ, ਕਿਆ ਤੁਸੀਂ ਚੈਨਲ ਬੰਦ ਕਰਾ ਦੋਗੇ? ਕਿਆ ਤੁਸੀਂ ਪੌਨ ਵੀਡੀਓਜ਼ ਬੰਦ ਕਰਾ ਦੋਗੇ? ਤੁਸੀਂ ਕਿੰਨੇ ਇਹਦੇ ਵਿੱਚ ਕਾਂਡ ਪਏ ਨੇ ਨੈਟ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ ਦਾ ਕੰਮੇ ਇੱਕ ਆ, ਲੋਕਾਂ ਦੀਆਂ ਕਮੀਆਂ ਲੱਭਣਾ, ਉਹਦੇ ਵਿੱਚ ਉਹਨਾਂ ਨੂੰ ਸਰਚ ਕਰਨਾ, ਸਾਰਾ ਦਿਨ ਉਹਨੂੰ ਦੇਖੀ ਜਾਂਦਾ, ਲਾਸਟ ਵਿੱਚ ਜਾ ਕੇ ਉਹਨਾਂ ਦੇ ਅੰਗੇਸਟ ਹੀ ਕ- ਆਪਣਾ ਫੇਮ ਲੈਣ ਵਾਸਤੇ ਰੌਲਾ ਪਾਉਂਦਾ। ਸੋ ਇਹਨਾਂ ਲੋਕਾਂ ਨੂੰ ਛਿੱਤਰਾਂ ਦੀ ਕਮੀ ਆ। ਇਹਨੇ ਮਰਡਰ ਕੀਤਾ, ਉਸ ਕੁੜੀ ਦੇ ਨਾਮ ਤੇ ਬਦਹਿਸ਼ਤ ਫੈਲਾ ਰਿਹਾ। ਇਹਦੀ ਇੱਕੇ ਜਗ੍ਹਾ, ਇਹਦੀ ਜੇਲ੍ਹ ਜਗ੍ਹਾ।